ਲੋਕ ਸਭਾ ਚੋਣਾਂ ਐਨ ਸਿਰ ਤੇ ਖੜੀਆਂ ਨੇ, ਆਉਂਦੇ ਕੱਲ ਨੂੰ ਵੋਟਾਂ ਪੈਣਗੀਆਂ ਔਰ ਪੰਜਾਬ ਦੇ ਵਿੱਚ ਵੋਟਾਂ ਤੋਂ ਬਾਅਦ ਕੀ ਸਾਹਮਣੇ ਆਉਂਦਾ, ਪੰਜਾਬ ਕਿਹੜੀ ਪਾਰਟੀ ਨੂੰ ਕੰਟਰੀਬਿਊਟ ਕਰਦਾ, ਇਹ ਵਕਤ ਦੱਸੇਗਾ। ਪੰਜਾਬ ਦੀ ਸਿਆਸਤ ਅਲੱਗਾ ਪੱਧਰ ਦੇ ਉੱਤੇ ਚੱਲਦੀ ਪਈ ਹੈ ਔਰ ਉਸੇ ਸਿਆਸਤ ਦਾ ਇੱਕ ਵੱਡਾ ਹਿੱਸਾ ਬਣ ਕੇ ਉੱਭਰੇ ਨੇ ਭਾਈ ਅੰਮ੍ਰਿਤਪਾਲ ਸਿੰਘ। ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਨਾਲ ਖਡੂਰ ਸਾਹਿਬ ਦੇ ਸਮੀਕਰਨ ਅਚਾਨਕ ਬਦਲ ਜਾਂਦੇ ਨੇ, ਜਿਸ ਤੋਂ ਬਾਅਦ ਚਰਚਾਵਾਂ ਇੱਕ ਵੱਖਰੇ ਪੱਧਰ ਦੇ ਉੱਤੇ ਛਿੜ ਗਈਆਂ। ਖੈਰ, ਹੁਣ ਜਿਹੜੇ ਨਵੇਂ ਸਮੀਕਰਨ ਆ ਰਹੇ ਨੇ, ਉਹਨਾਂ ਦੇ ਵਿੱਚ ਕੋਈ ਨਾ ਕੋਈ ਇਹ ਵੀ ਗੱਲ ਕੀਤੀ ਜਾ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਦੇ ਨਾਲ ਕਾਂਗਰਸ ਨੂੰ ਸਿੱਧੀ ਸਪੋਰਟ ਹੋ ਸਕਦੀ ਹੈ। ਜਿੰਨਾ ਹਿੰਦੂ ਵੋਟ ਹੈਗਾ ਆ, ਜਿੰਨੇ ਹਿੰਦੂ ਵੋਟਰਸ ਹੈਗੇ ਨੇ, ਉਹ ਕੰਸੋਲੀਡੇਟ ਹੋ ਰਹੇ ਨੇ ਕਾਂਗਰਸ ਵੱਲ ਨੂੰ, ਯਾਨੀ ਕਿ ਉਹਨਾਂ ਦੀ ਵੋਟ ਕੰਸੋਲੀਡੇਸ਼ਨ ਹੋ ਰਹੀ ਹੈ ਕਾਂਗਰਸ ਵੱਲ ਨੂੰ, ਜਿਸ ਦੇ ਨਾਲ ਪੰਥਕ ਪੱਧਰ ਦੇ ਉੱਤੇ ਔਰ ਸਿਆਸੀ ਪੱਧਰ ਦੇ ਉੱਤੇ ਦੋਵਾਂ ਲੈਵਲਸ ਦੇ ਉੱਤੇ ਵੱਖਰੇ ਤੌਰ ਦੇ ਉੱਤੇ ਸਮੀਕਰਨ ਦੇਖੇ ਜਾ ਸਕਦੇ ਨੇ। ਔਰ ਦੂਜੇ ਪਾਸੇ ਜਿਹੜੀਆਂ ਪਾਰਟੀਆਂ ਅਲੱਗਾ ਖੜੀਆਂ ਨੇ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਹੈ ਜਾਂ ਫਿਰ ਭਾਜਪਾ, ਜਿਨ੍ਹਾਂ ਦਾ ਮੁੱਖ ਤੌਰ ਦੇ ਉੱਤੇ ਇਸ ਦੇ ਨਾਲ ਸੰਬੰਧ ਹੋ ਸਕਦਾ, ਜਾਂ ਆਮ ਆਦਮੀ ਪਾਰਟੀ ਹੈ, ਉਹਨਾਂ ਨੂੰ ਵੱਡੇ ਪੱਧਰ ਦੇ ਉੱਤੇ ਘਾਟਾ ਹੋ ਸਕਦਾ। ਇਸ ਦੇ ਵਿੱਚ ਕੋਈ ਪ੍ਰਮਾਣ ਨਹੀਂ ਹੈ, ਪਰ ਜ਼ਰੂਰ ਕਿਹਾ ਜਾ ਰਿਹਾ ਹੈ, ਸਮੀਕਰਨ ਸਾਂਝੇ ਕੀਤੇ ਜਾ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਦੇ ਨਾਲ, ਉਹਨਾਂ ਦਾ ਸਮਰਥਨ ਵਧਣ ਦੇ ਨਾਲ ਖਡੂਰ ਸਾਹਿਬ ਦੀ ਜਿਹੜੀ ਹਿੰਦੂ ਵੋਟ ਹੈ, ਉਹ ਇੱਧਰ ਉੱਧਰ ਜਾਣ ਤੋਂ ਜ਼ਿਆਦਾ ਕਾਂਗਰਸ ਵੱਲ ਨੂੰ ਕੰਸੋਲੀਡੇਟ ਹੁੰਦੀ ਨਜ਼ਰ ਆ ਰਹੀ ਹੈ, ਜਿਸ ਦੇ ਨਾਲ ਕਿਤੇ ਨਾ ਕਿਤੇ ਬਾਕੀ ਪਾਰਟੀਆਂ ਵਾਸਤੇ ਖਤਰਾ ਜ਼ਰੂਰ ਬਣ ਜਾਂਦਾ। ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਦੇ ਨਾਲ ਪਹਿਲਾਂ ਹੀ ਖਤਰਾ ਵਾਧੂ ਬਣ ਗਿਆ ਸੀ। ਉੱਥੋਂ ਦਾ ਇਹ ਵੀ ਕਿਹਾ ਜਾ ਰਿਹਾ ਸੀ ਕਿ ਕਾਂਗਰਸ ਪਾਰਟੀ ਵਾਸਤੇ ਵੀ ਖਤਰਾ ਸਿੱਧੇ ਤੌਰ ਦੇ ਉੱਤੇ ਬਣਿਆ ਹੋਇਆ ਸੀ, ਭਾਵੇਂ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਕੁਲਬੀਰ ਜ਼ੀਰਾ, ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਕਦੀ ਨਹੀਂ ਕੀਤਾ। ਉਹਨਾਂ ਨੇ ਜ਼ਰੂਰ ਕਿਹਾ ਕਿ ਉਹ ਬਾਣੇ ਤੇ ਬਾਣੇਧਾਰੀ ਦੀ ਰਿਸਪੈਕਟ ਕਰਦੇ ਨੇ, ਉਹ ਕਕਾਰਾਂ ਦੀ ਰਿਸਪੈਕਟ ਕਰਦੇ ਨੇ, ਆਦਰ ਕਰਦੇ ਨੇ, ਸਨਮਾਨ ਕਰਦੇ ਨੇ ਔਰ ਉਸ ਵਿਚਾਰਧਾਰਾ ਦਾ ਸਨਮਾਨ ਕਰਦੇ ਨੇ। ਯਾਨੀ ਕਿ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਵਿਰੋਧ ਕਦੀ ਦਰਸਾਇਆ ਨਹੀਂ, ਜਿਸ ਆਧਾਰ ਦੇ ਉੱਤੇ ਵਿਰਸਾ ਸਿੰਘ ਵਲਟੋਹਾ ਇੱਕ ਪੰਥਕ ਪਾਰਟੀ ਦੇ ਨੁਮਾਇੰਦੇ ਹੋਣ ਦੇ ਨਾਂ ਦੇ ਉੱਤੇ ਵਿਰੋਧ ਜਤਾਉਂਦੇ ਰਹੇ ਨੇ, ਜਾਂ ਫਿਰ ਗੱਲ ਕਰੀਏ ਭਾਜਪਾ ਦੀ ਜਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਜਿਵੇਂ ਉਹ ਵਿਰੋਧ ਜਤਾਉਂਦੇ ਰਹੇ ਨੇ, ਉਵੇਂ ਕਾਂਗਰਸ ਪਾਰਟੀ ਦੇ ਨੁਮਾਇੰਦੇ ਦੇ ਉਮੀਦਵਾਰ ਨੇ ਜ਼ਰੂਰ ਆਪਣਾ ਵਿਰੋਧ ਜਿਹੜਾ ਉਹ ਨਹੀਂ ਜਤਾਇਆ। ਖੈਰ, ਜੇ ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਦੀ, ਤਾਂ ਉਹਨਾਂ ਦੇ ਆਉਣ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਢਾਹ ਲੱਗੀ ਹੈ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਵਿਰਸਾ ਸਿੰਘ ਵਲਟੋਹਾ ਐਨ ਮੌਕੇ ਦੇ ਉੱਤੇ ਐਲਾਨ ਦਿੱਤੇ ਜਾਂਦੇ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਅੰਦਰੂਨ ਹਾਲਾਤ ਕੀ ਨੇ, ਉਹਨਾਂ ਤੋਂ ਇਹ ਸਾਫ਼ ਜ਼ਾਹਿਰ ਹੁੰਦਾ ਹੈ ਕਿ ਇਸ ਸੀਟ ਦੇ ਉੱਤੇ ਲਿਆਉਣਾ ਕਿਸੇ ਹੋਰ ਨੂੰ ਸੀ, ਸ਼ਾਇਦ ਕੋਈ ਹੋਰ ਆ ਸਕਦਾ ਸੀ, ਪਰ ਉਹਨਾਂ ਦੀ ਥਾਂ ਦੇ ਉੱਤੇ ਵਿਰਸਾ ਸਿੰਘ ਵਲਟੋਹਾ ਲੈ ਆਂਦੇ ਜਾਂਦੇ ਨੇ। ਔਰ ਵਿਰਸਾ ਸਿੰਘ ਵਲਟੋਹਾ ਕਿਹਦੇ ਕਹਿਣ ਤੇ ਜਾਂ ਕਿਹਦੀ ਸ਼ਹਿ ਤੇ ਲਿਆਏ ਗਏ ਨੇ, ਇਹ ਵੀ ਕਿਤੇ ਨਾ ਕਿਤੇ ਗੱਲਾਂ ਸਾਹਮਣੇ ਆਉਂਦੀਆਂ ਨਜ਼ਰ ਆ ਰਹੀਆਂ, ਕਿਉਂਕਿ ਵਿਰਸਾ ਸਿੰਘ ਵਲਟੋਹਾ ਦੀ ਪਿੱਠ ਥਾਪੜਨ ਵਾਲੇ ਬਿਕਰਮ ਸਿੰਘ ਮਜੀਠੀਆ ਨੇ ਔਰ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਨਾਲ ਕਾਫੀ ਚਿਰ ਦੇ ਖੜੇ ਹੋਏ ਨੇ ਔਰ ਕਿਹਾ ਜਾਂਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਬਦੌਲਤ ਹੀ ਖਡੂਰ ਸਾਹਿਬ ਹਲਕੇ ਤੋਂ ਵਿਰਸਾ ਸਿੰਘ ਵਲਟੋਹਾ ਆਣ ਖੜੇ ਨੇ। ਔਰ ਦੂਜੇ ਪਾਸੇ ਉਹਨਾਂ ਦੇ ਆਉਣ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਢਾਹ ਲੱਗੀ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਢਾਹ ਇਸ ਕਰਕੇ ਲੱਗੀ ਹੈ, ਕਹੀ ਜਾ ਰਹੀ ਹੈ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਮਰਥਨ ਦੇਣ ਦੀਆਂ ਗੱਲਾਂ ਜਿਹੜੀਆਂ ਨੇ ਉਹ ਪਹਿਲਾਂ ਚੱਲਦੀਆਂ ਪਈਆਂ ਸੀ, ਸਮਰਥਨ ਨਹੀਂ ਦਿੱਤਾ ਗਿਆ, ਵਿਰਸਾ ਸਿੰਘ ਵਲਟੋਹਾ ਆ ਗਏ। ਵਿਰਸਾ ਸਿੰਘ ਵਲਟੋਹਾ ਕੰਪੈਰੀਟਿਵਲੀ ਕਮਜ਼ੋਰ ਕੰਟੈਸਟੈਂਟ ਮੰਨੇ ਜਾਂਦੇ ਨੇ ਔਰ ਖਡੂਰ ਸਾਹਿਬ ਦੀ ਸੀਟ ਤੇ ਅਚਾਨਕ ਉੱਠਿਆ ਉਭਾਰ ਇੰਨਾ ਜ਼ਿਆਦਾ ਵੱਧ ਗਿਆ, ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਦੇ ਨਾਲ ਸਪੋਰਟਰਸ ਇੰਨੇ ਜ਼ਿਆਦਾ ਵੱਧ ਗਏ, ਹੁਣ ਜਿਹੜਾ ਰੁਝਾਨ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਹੁੰਦਾ ਨਜ਼ਰ ਆ ਰਿਹਾ। ਔਰ ਖਡੂਰ ਸਾਹਿਬ ਸੀਟ ਦੇ ਉੱਤੇ ਕੌਣ ਜਿੱਤੇਗਾ, ਇਸ ਦਾ ਅਨੁਮਾਨ ਲੋਕ ਪਹਿਲਾਂ ਹੀ ਲਗਾਉਣ ਲੱਗ ਗਏ ਨੇ। ਪਰ ਇਹਦੇ ਨਾਲ ਹੁਣ ਵਿਵਾਦ ਇਹ ਖੜਦਾ ਆ ਕਿ ਕੀ ਸ਼੍ਰੋਮਣੀ ਅਕਾਲੀ ਦਲ ਦਾ ਪੱਤਾ ਕੱਟਿਆ ਜਾਵੇਗਾ, ਇੱਕ ਪੰਥਕ ਪਾਰਟੀ ਦਾ ਪੰਥਕ ਸੀਟ ਦੇ ਉੱਤੋਂ ਹੀ ਪੱਤਾ ਕੱਟਿਆ ਜਾਵੇਗਾ, ਪੱਤਾ ਸਾਫ਼ ਹੋ ਜਾਵੇਗਾ। ਇਹ ਵਿਰਸਾ ਸਿੰਘ ਵਲਟੋਹਾ ਨੂੰ ਲਿਆਉਂਦਾ ਗਿਆ ਆ, ਉਹ ਆਪਣੀ ਮਰਜ਼ੀ ਨਾਲ ਆਏ ਆ ਜਾਂ ਫਿਰ ਉਹਨਾਂ ਨੂੰ ਪੋਲੀਟੀਕਲੀ ਅਸੈਸੀਨੇਟ ਕੀਤਾ ਗਿਆ, ਗੱਲ ਇੱਥੇ ਆ ਕੇ ਖੜਦੀ ਹੈ। ਪਰ ਹੁਣ ਜੋ ਹੋਣਾ ਸੀ ਉਹ ਹੋ ਚੁੱਕਿਆ, ਆਉਂਦੇ ਸਮੇਂ ਨੂੰ ਨਤੀਜਿਆਂ ਦੀ ਉਡੀਕ ਹੈ। ਹੋ ਸਕਦਾ ਕਿ ਨਤੀਜੇ ਐਨ ਮੌਕੇ ਤੇ ਆ ਕੇ ਬਦਲ ਜਾਣ, ਕਿਉਂਕਿ 48 ਘੰਟੇ ਜਿਹੜੇ ਹੁਣ ਦੇ ਨੇ ਉਹ ਆਪਣੇ ਆਪ ਦੇ ਵਿੱਚ ਬਹੁਤ ਮਹੱਤਵਪੂਰਨ ਨੇ। ਇਹਨਾਂ 48 ਘੰਟਿਆਂ ਦੇ ਵਿੱਚ ਬਹੁਤ ਕੁਝ ਹੁੰਦਾ ਔਰ ਖਡੂਰ ਸਾਹਿਬ ਦੀ ਪੰਥਕ ਸੀਟ ਹੈ, ਉੱਥੇ ਬਹੁਤ ਕੁਝ ਵਾਪਰ ਸਕਦਾ। ਖੈਰ, ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.